ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਚੈੱਕ ਪਾਸ ਆ, ਇੱਕ ਬਾਈ ਕੋਲੇ ਤੋਕੜ ਵੈੜ ਆ, ਬਣੀ ਵੀ ਆ ਥੋੜੇ ਕੁ ਦਿਨਾਂ ਦੀ ਆ, ਹਜੇ ਚੈੱਕ ਪਾਸ ਨਹੀਂ ਬਾਈ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਭਦੌੜ ਸਹਿਣਾ ਰਹਿ ਜਾਂਦਾਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ?
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
9872796931। ਕਿਹੜਾ ਸੂਆ ਸੂਈ ਵੀ ਆ?
ਪਹਿਲੇ ਸੂਈ ਵੀ ਹੈ ਜੀ ਇਹ, ਦੂਜੇ ਵਾਸਤੇ ਗੱਬਣ।
ਕਿੰਨੇ ਟਾਈਮ ਦੀ?
3.5 ਮਹੀਨਿਆਂ ਦੀ।
ਚੈੱਕ ਪਾਸ?
ਚੈੱਕ ਪਾਸ, ਅਗਲਾ ਆਪਦੀ ਕਰਾ ਕੇ ਲੈ ਜੇ।
ਜਿਹੜਾ ਭਰਾ ਖਰੀਦੂ ਆਪਦੀ ਚੈੱਕ ਜ਼ਰੂਰ ਕਰਵਾ ਲਿਓ। ਤੇ ਦੁੱਧ ਕਿੰਨਾ ਹੁਣ?
ਹਾਂ, ਦੁੱਧ 10 ਲੀਟਰ ਆ ਜੀ। ਲੈ ਪੂਰੀ ਠੰਡੀ ਆ, ਕੋਈ ਐ ਨਹੀਂ।
ਠੀਕ ਆ ਬਾਈ।
ਲੈ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ।
ਤੇ ਲੇਵਾ ਲੂਵਾ ਕਮਾਲ ਦਾ, ਫਿੱਟ ਫਿੱਟ ਲੇਵਾ। ਬਾਕੀ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਉਹ ਜ਼ਰੂਰ ਦਿਖਾਵਾਂਗੇ ਵੀਡੀਓ ਦੇ ਵਿੱਚ। ਥਣ ਥੁਣ ਬਹੁਤ ਚੰਗਾ ਹਨਾ।
ਹਾਂ, ਪਤਾ ਨਾ ਮਾਰ ਦਿਆਂਗੇ ਆਪਾਂ, ਚਵਾਈ ਹੋਈ ਵੀ ਆ।
ਚਵਾਈ ਚੁਵਾਈ ਠੀਕ ਆ।
ਹਾਂ,
ਚਵਾਈ ਚਵਾਈ ਓਕੇ ਆ ਬਾਈ ਕਹਿੰਦਾ। 9:49 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ।
10 ਲੀਟਰ ਅਗਲਾ ਚੋਕੇ ਲੈ ਜੀ।
ਓਕੇ ਠੀਕ
ਹਾਂ, 3.5 ਮਹੀਨਿਆਂ ਦੀ ਗੱਭਣ।
ਠੀਕ ਆ।
ਲੈ
ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਚਵਾਈ ਬੜੀ ਪੋਲੀ ਆ ਯਾਰ ਹਨਾ, ਮੋਟਾ ਮੋਟਾ ਚੋਣ ਆ।
ਬਾਲੀ ਪੋਲੇ ਚ ਬਾਈ। ਹਾਂ,
ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ। ਲੈ ਕਿਆ ਬਾਤ ਆ, ਚਵਾਈ ਬੜੀ ਚੰਗੀ ਹੈ ਨਾ। ਕਿਆ ਬਾਤ ਆ, ਮੋਟਾ ਮੋਟਾ ਚੋਣ ਆ, ਬਾਕੀ ਠੰਡੀ ਸੀਲ ਆ ਹਨਾ, ਹਿੱਲਣਾ ਹੈ ਹੀ ਨਹੀਂ, ਥਣ ਥੁਣ ਬਹੁਤ ਚੰਗਾ।
ਕੋਈ ਐ ਨਹੀਂ ਖੱਟ ਨਹੀਂ। ਬਾਕੀ ਜਰਸੀ ਆ, ਰੰਗ ਥੋੜਾ ਜਿਹਾ ਉਹ ਪੈਂਦਾ, ਜਰਸੀ ਵੈੜ ਆ, ਪੰਜਾਬ ਵਾਲੀ ਜਰਸੀ ਆ।
ਹਾਂ ਥਣ ਹੀ ਬੜਾ ਚੰਗਾ ਲੱਗਿਆ ਹਨਾ।
ਹਾਂ,
ਖੋਲੀ ਮੜੀ ਤੋਰੀ ਬਾਈ, ਪਛਾਂ ਤੋਂ ਪੁੜਾ ਬੜਾ ਦੇਖੋ, ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ। ਜਰਸੀ ਨਾਲ ਕ੍ਰਾਸ ਆ, ਮੰਗ ਫੁੱਲ ਆ, ਮਿਲਦੀ ਘੱਟ ਆ, ਹੈਂਡ ਫੁੱਲ ਆਊ ਹਨਾ ਜੀ, ਗਰਮੀ ਨਹੀਂ ਮੰਨਦੀ।
ਹਾਂ, ਫੈਟ ਫੁੱਲ ਆ, ਗਰਮੀ ਜਮਾ ਹੀ ਨਹੀਂ ਮੰਨਦੀ।
ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ ਕਰਮ ਵਾਲੀ। ਕਿਆ ਬਾਤ ਆ।
ਆਇਆ
ਕੀ ਮੁੱਲ ਆ, ਜਾਇਜ਼ ਜਿਹਾ ਹੀ ਦੱਸਿਓ ਲੈਣ ਦੇਣ ਵਾਲਾ।
ਜੇ ਇਹਦਾ ਮੁੱਲ ਕਰਾਉਣਾ ਤਾਂ 46,000, ਪਰ 43,000 ਰੁਪਏ ਲੈਣਾ।
46,000 ਮੁੱਲ ਕਰਾਉਣਾ, 46 ਕਰਾ ਲਓ, 43,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ ਹਨਾ।
ਹਾਂ,
ਵਾਧੇ ਘਾਟੇ ਵਾਲਾ ਮੁੱਲ ਨਹੀਂ ਬਾਈ, ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ।
ਨਾ ਨਾ, ਬਾਕੀ ਦੁੱਧ ਹੈਗਾ, ਤੋਕੜ ਗੱਭਣਾ, ਚੈੱਕ ਕਰਾਈ ਵੀ ਅਗਲਾ ਆਪਦੀ ਕਰਾ ਕੇ ਲਿਜਾਵੇ।
ਸਹੀ ਆ ਬਾਈ।
ਹਾਂ,
ਅੱਗੇ ਆ ਗਈ 2 ਨੰਬਰ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲੇ ਸੂਈ ਵੀ ਆ, ਦੂਜੇ ਵਾਸਤੇ ਵੀ ਬਣੀ ਵੀ ਆ, ਇਹ ਹਜੇ ਚੈੱਕ 'ਚ ਨਹੀਂ ਆਉਂਦੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਸਵਾ ਮਹੀਨਾ ਹੋ ਗਿਆ।
ਠੀਕ ਆ ਬਾਈ।
ਹਾਂ, ਦੁੱਧ 12 ਲੀਟਰ ਇਹਦੇ ਥੱਲੇ, ਵੱਡੀ ਵੈੜ ਆ, ਕੋਈ ਛੋਟੀ ਨਹੀਂ ਗੀ।
ਦੁੱਧ ਕਿੰਨਾ ਕੁ ਆਉਣਾ? ਠੀਕ ਆ।
ਲੈ ਹਾਂ, ਲੈ ਲੈ,
ਕੱਦ ਵਜਨ ਫੁੱਲ ਆ ਹਨਾ। ਲੇਵਾ ਲੂਵਾ ਦੇਖੋ ਲੈ, ਇੱਕ ਨੰਬਰ ਆ, ਫਾੜੀ ਵਾਲਾ ਆਰਡਰ ਹਨਾ।
ਹਾਂ,
ਥਣ ਥੁਣ ਬੜਾ ਚੰਗਾ। ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ, ਧਾਰਾਂ ਮਾਰ ਦਿੰਦੇ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਨਾ।
ਧਾਰਾਂ ਬਾਈ ਕੋਈ ਚੱਕਰ ਨਹੀਂ, ਐਂ ਬਹਿ ਜਾ। ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ, ਚਵਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣਾ ਨਾ।
ਹਾਂ,
ਕਿਆ ਬਾਤ ਆ ਬਾਈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ ਆ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ, ਕਿਆ ਬਾਤ।
ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਇੱਕ ਨੰਬਰ, ਕੱਦ ਵੀ ਫੁੱਲ ਆ ਕਿ ਨਹੀਂ ਵੀਰੇ?
ਕੱਦ ਵੀ ਫੁੱਲ ਆ। ਲੈ ਦਿਖਾ ਦੇ।
ਫੁੱਲ ਕੱਦ, ਫੇਸ ਫੂਸ ਬੜਾ ਪਿਆਰਾ ਹਨਾ।
ਹਾਂ ਹਾਂ। ਪਹਿਲੇ ਸੂਈ ਵੀ ਆ, ਦੂਜੇ ਵਾਸਤੇ ਵੀ ਬਣੀ ਵੀ ਉਹ ਚੈੱਕ ਚ ਨਹੀਂ ਹਜੇ ਆਉਂਦੀ।
ਸਹੀ ਆ ਬਾਈ।
ਹਾਂ।
ਇਹਦਾ ਮੁੱਲ ਫਿਰ ਜਾਇਜ਼?
ਮੁੱਲ ਕਰਾਉਣਾ ਤਾਂ 40,000।
40,000 ਆ।
ਬਸ 37,000 ਰੁਪਇਆ ਤਾਂ ਲਵਾਂਗੇ।
37,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ।
ਹਾਂ।
ਮੁੱਲ ਇਹਦਾ
ਵੱਡੀ ਵਹਿੜ ਆ, ਕੋਈ ਛੋਟੀ ਵਹਿੜ ਨਹੀਂ। ਪੂਰੀ ਕੱਦ ਵਾਲੀ ਵਹਿੜ।
ਕੱਦ ਵਾਲੀ ਵਹਿੜ ਆ, ਸਹੀ ਗੱਲ ਆ। ਬਰੀਡ ਇੱਕ ਨੰਬਰ ਕੱਦ ਵਾਲੀ ਆ, ਉੱਤੋਂ ਪੱਧਰ ਆ, ਕੋਈ ਟੂਹੀ ਨਹੀਂ ਚੱਕਦੀ, ਲੱਸੀ ਨਹੀਂ, ਲਾਮੀ ਨਹੀਂ, ਪੂਰੀ ਪਲੀ ਵੀ ਜਾਨ ਵਾਲੀ ਵਹਿੜ ਆ। ਕਿ ਨਹੀਂ ਬਾਈ? ਬਾਕੀ ਮੁੱਲ ਜਾਇਜ਼ ਆ ਯਾਰ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂ।
ਦੁੱਧ ਬਹੁਤ
ਵੱਡੀ ਵਹਿੜ ਆ ਕੋਈ। ਬਾਕੀ ਐ ਲੇਵਾ ਲੂਵਾ ਦਿਖਾ ਦੇ ਲੈ। ਲੇਵਾ ਤਾਂ ਹੱਥਾਂ ਨੂੰ ਐ ਪੂਰਾ ਬਣ ਜਾਣਾ।
ਅਜੇ ਟਾਈਮ ਵੀ ਕੁਛ ਨਹੀਂ ਹੋਣਾ।
ਹਾਂ, ਬਾਕੀ ਚਵਾਈ ਹੋਈ ਵੀ ਆ।
ਠੀਕ
ਆ ਦੇਖ, ਆ ਹੁਣ ਉਤਰੇਗਾ, ਆ ਵੀ ਦਿਖਾ ਦੇ। ਪੂਰੀ ਠੰਡੀ ਆ, ਕੋਈ ਐ ਨਹੀਂ।
ਠੀਕ ਆ।
ਲੈ। ਲੈ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।